ਲਾਰਜ ਡਿਸਕਸਸ਼ਨ ਦੇ ਬਣੇ ਹੋਏ ਐ ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਅਗਰ 4000 ਕਿਊਸਿਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀ ਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ बिकॉज ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮਨਿਟਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇਰ ਤੱਕ ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੁਕਾਈ ਤੁਸੀਂ ਪੰਜਾਬ ਦਾ ਹੈਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ ਪਰ ਉਹਦੇ ਬਾਅਦ ਜੋ ਕੁਝ ਵਾਪਰਿਆ ਜਿਸ ਤਰ੍ਹਾਂ ਦੇ ਹਾਲਾਤ ਐ ਇੱਕ ਦੇਖੋ ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਐ ਅਸੀਂ ਮਦਦ ਮੰਗਦੇ ਆ ਡੈਟਸ ਅਨਦਰ ਥਿੰਗ ਵੀ ਤੁਸੀਂ ਸਾਡੇ ਤੋਂ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਾਡਾ ਮੇਰਾ ਮਨ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ ਨਾ ਹੀ ਪੰਜਾਬ ਦੀ ਫਿਤਰਤ ਐ ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਐ ਉਦੇ ਵਾਸਤੇ ਦੀ ਵੇ ਇਸ ਤਰੀਕੇ ਨਾਲ ਇਸ इशू ਨੂੰ ਰੱਖਿਆ ਗਿਆ ਅਸੀਂ ਉਹਨੂੰ ਬਿਲਕੁਲ ਅਪਰੂਵ ਨਹੀਂ ਕਰਦੇ ਸਾਬ ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ ਮੈਂ ਰਿਕੁਐਸਟ ਕੀਤੀ ਸੀ ਐਮ ਸਾਹਿਬ ਨੂੰ ਵੀ ਲਾਰਜਰ ਇੰਟਰਸਟ ਜਦੋਂ ਇੱਕ ਪਾਸੇ ਉਧਰ ਫੌਜਾਂ ਟਣੀਆਂ ਖੜੀਆਂ ਹੋਪਫੁਲੀ ਆਈ ਬਿਲੀਵ ਸਮਥਿੰਗ ਵੀ ਰਿਜ਼ੋਲਵਡ ਹੋ ਮਨੂ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਕਿ ਹਮ ਚੁਣ-ਚੁਣ ਕੇ ਇੱਕ-ਇੱਕ ਨੂੰ ਦੇਖਾਂਗੇ ਤਾਂ ਹੋ ਸਕਦਾ ਸ਼ਾਇਦ ਇੰਨੀ ਫਲੇਰ ਅਪ ਇਸ਼ੂ ਨਾ ਹੋਵੇ ਪਰ ਮੇਰੀ ਬੇਨਤੀ ਸੀ ਦਿਸ ਇਸ਼ੂ आज दी कन्फ्रन्टेशन है इट्स टोटली अवॉइडेबल शुड हैव बीन अवॉइडेड इन द फर्स्ट प्लेस जबों गल होण लगी सी 4000 ਦਿੱਤਾ ਸੀ ਕੋਈ ਹੋਰ ਬਿਠਾ ਬਟੂ ਕੇ ਅੱਖਾਂ ਕਾਂਪੂਂਚ ਕੇ ਨਿਵੇੜ ਦਿੰਦੇ ਇਟ ਊਡ ਹੈਵ ਬੀਨ ਬੈਟਰ ਨਹੀਂ 4000 ਰਿਆ ਜੀ ਉਹ ਰਾਇ ਹੀ ਨਹੀਂ ਜਦੋਂ ਜੇ ਤੁਸੀਂ ਆਪਣੇ ਜੋ ਹਾਲਾਤ ਦੇ ਕੇ ਕੀਤਾ ਬਹੁਤ ਵਧੀਆ ਕੀਤਾ ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ ਇਸ ਤਣਾਅ ਨੂੰ ਵਧਾਈਏ ਉਹਦੇ ਮੱਦੇ ਨਜ਼ਰ ਮੈਂ ਰਿਕਵੈਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ ਪ੍ਰਧਾਨ ਮੰਤਰੀ ਨਾਲ ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਕਾ ਆਈਸੂ ਅਜ ਦੇ ਦਿਨ ਸਕੋਟਲੀ ਅਨਨੇਸੈਸਰੀ ਟੋਟਲੀ ਅਵਾਇਡੇਬਲ ਇਹਦਾ ਕੋਈ ਮਤਲਬ ਰਾਈ ਦਾ ਪਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ ਇਸ ਕਰਕੇ ਜੇ ਸਿੰਘ ਫਸ ਗਏ ਤਾਂ ਦਨ ਤੇ ਇਸ ਨੋ ਐਂਡ ਟਵੀਟਰ ਦੇ ਵਾਸਤੇ ਸਾਰਾ ਖਿਲਰ ਰਿਹਾ ਜੀ ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਵੀ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਵੇੜੀਏ ਇਸ ਮਸਲੇ ਨੂੰ ਆਇਕ ਪ੍ਰਤਨਾ ਪਹੇਜੇ ਇਸ ਤਰ੍ਹਾਂ ਆ ਕੇ ਧੱਕੇ ਨਾਲ ਕੋ ਆ ਕੇ ਲੈ ਗਿਆ ਜੀ ਪਾਣੀ ਪਿਛਲਾ ਪਹਿਲਾ ਦੰਦੇ ਰਹੇ ਹੁਣ ਵੀ ਦੇ ਦਿਓ ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਆ ਪਰ ਜਿੱਥੇ ਤਾਂ ਹੀ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਬ ਪੰਜਾਬ ਦੇ ਪਾਣੀਆਂ ਦਾ ਬਿਲਕੁਲ ਬੀਜੇਪੀ ਪੰਜਾਬ ਇਸ ਟੋਟਲੀ ਕਲੀਅਰ ਤੁਸੀਂ ਕਹਿ ਰਹੇ ਸੀ ਵਹਿਰਾ ਨੇ ਨਾਲ ਖੜੋ ਕਿੱਥੇ ਖੜੋਗੇ ਸੀ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ ਪੰਜਾਬ ਦੇ ਬਾਕੀ ਮੁੱਦੇ ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ ਪਰ ਇਸ ਮੁੱਦੇ ਨੂੰ ਅਗਰ ਗੱਲਬਾਤ ਦੇ ਜਰੀਏ ਨਿਬੇੜਿਆ ਜਾ ਸਕਦਾ ਹੈ ਵਾਈ ਨਾਟ ਆ ਇੱਕ ਕੋਸ਼ਿਸ਼ ਕਰਕੇ ਦੇਖੋ ਤੁਸੀਂ ਵਿਚੋ ਵਚਦਾ ਕੰਮ ਕਰੋ ਕਿ ਕਿ ਕੋਈ ਪੋਜੀਸ਼ਨ ਤੋਂ ਫਰਕਾਰਨ ਗੱਲ ਤਬੋਰੀ ਤੁਸੀਂ ਕੰਮ ਕਰ ਪਾਓਗੇ ਟਾਈਮ ਲੈਂ ਦੇ ਲੈਂਗੁਏਜ ਮੈਂ ਸਮਝਦਾ ਮੀ ਚੀਫ ਮਿਨਿਸਟਰ ਇਸ ਦਾ ਹੈਡ ਆਫ ਦਾ ਸਟੇਟ ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ ਕੋਈ ਕਿਸੇ ਦੀ ਲੋਡ ਨਹੀਂ ਜੇ ਹੈ ਲੋਡ ਆਈ ऍम ਮੋਰ ਦਨ ਵਿਲਿੰਗ ਕਿਸੇ ਕੰਮ ਵਾਸਤੇ ਵੀ ਆਫ ਕੌਰਸ ਆਈ ਊਡ ਲਵ ਟੂ ਬੀ ਅੱਜ ਜਿਹੜੀ ਇਹ ਅਤਿਕਰਾਰ ਖਤਮ ਹੋਵੇ that is my only point only ਵਾਸਤੇ ਤੁਸੀਂ ਖਾਸ ਤੌਰ ਤੇ ਕਿਹਾ ਕਿ ਪੰਜਾਬ ਵਾਲੇ ੱਤਕਾ ਨਹੀਂ ਚੱਲਦੇ ਕਿਹਨਾ ਪਾਣੀ ਨਹੀਂ ਲਿਆ ਜਾਦਾ ਕੋਈ ਵੀ ਸਟੇਟ ਨਹੀਂ ਚੱਲਦੀ ਸਾ ਪੰਜਾਬੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ ਤੁਸੀਂ ਉਸ ਪਾਰਟੀ ਦੀ ਨੁਮਾਇੰਦੀ ਕਰ ਰਹੇ ਹੋ ਪੰਜਾਬ ਦੇ ਵਿੱਚ ਜਿਹੜੀ ਕੇਂਦਰ ਚ ਵੀ ਹਰੇਣੀ ਜੀ ਪਹਿਲਾਂ ਜ਼ਿਕਰ ਹੋ ਗਿਆ ਤੇ ਜੇ ਤੁਹਾਡੇ ਤੇ ਦਬਾਅ ਪੜਦਾ ਤਾਂ ਜਾਖੜ ਦਾ ਕੀ ਸਟੈਂਡ ਹੋਊਗਾ ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ ਹੋਰ ਸਟੈਂਡ ਮੇਰੇ ਤੋਂ ਕੀ ਕਰਾਉਂਗੇ ਸਰ ਇੱਕ ਸਟੈਂਡ ਹੈ ਵੀ ਮੈਂ ਮੈਂ ਤੁਹਾਡੇ ਵਿੱਚ ਬੈਠਾ ਹਾਂ ਸਰ ਆਹ ਹੋਰ ਕੀ ਹੈ ਮੈਂ ਪੰਜਾਬ ਦੇ ਨਾਲ ਖੜਾ ਹਾਂ ਸਰ ਬੀਜੇਪੀ ਦੇਖੋ ਬੀਜੇਪੀ ਪ੍ਰਾਈਮ ਮਿਨਿਸਟਰ ਸਾਹਿਬ ਬਿਲਕੁਲ ਕਲੀਅਰ ਹੈ ਸਰ ਸਾਨੂੰ ਪੰਜਾਬ ਦੇ ਇਤੋਂ ਦੇ ਉੱਤੇ ਪੈਰਾ ਦੇਣਾ ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ ਦੇਖੋ ਜੇ 1 ਮਿੰਟ ਇਹਦਾ ਤਾਂ ਕੋਈ ਇਹ ਸਵਾਲ ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾ ਬੈਠਾ ਹੁੰਦਾ ਸਾਰੇ ਤੁਹਾਡੇ ਸਾਹਮਣੇ ਬੈਠੇ ਆ ਇਹਦਾ ਮਤਲਬ ਉਹ ਸੰਧਿ ਕਰ ਕੀ ਆਏ ਹਨਾ ਇਹਦਾ ਮਤਲਬ ਜੇ ਮੈਂ ਥੋੜਾ ਚਲੋ ਬੀنگ ਹੈਡ ਆਫ ਦਾ ਸਟੇਟ ਮੇਰਾ ਫਰਜਪੰਡ ਤਾਂ ਮੈਂ ਜੂਨੀਅਰ ਹਾਂ ਸਭ ਤੋਂ ਹਾਲਾਂਕਿ ਚਲੋ ਇਸ ਇਨਾਂ ਦੇ ਤਜਰਬੇ ਦਾ ਫਾਇਦਾ ਵੀ ਲਵਾਂਗੇ ਕਿਉਂਕਿ ਪਾਣੀਆਂ ਦਾ ਮਸਲਾ ਕਿਹੜਾ ਅੱਜ ਤੋਂ ਕੱਲ ਤੋਂ ਖੜਾ ਹੋਇਆ ਤਾਂ ਬਹੁਤ ਪੁਰਾਣਾ ਚੱਲ ਰਿਹਾ ਸੋ ਮੈਂ ਇੱਕ ਮਿਕ ਤੁਹਾਨੂੰ ਤੁਸੀਂ ਬਹੁਤ سارے ਸਵਾਲ ਕਰਦੇ ਹੋ ਸਾਨੂੰ ਇੱਕ ਤੁਹਾਨੂੰ ਵੀ ਮੈਂ ਸਜੈਸ਼ਨ ਦੇਣਾ ਚਾਹੁੰਦਾ ਜਦੋਂ ਵੀ ਤੁਸੀਂ ਹੁਣ ਲਿਖੋਗੇ ਜਾਗ ਜਾਗ ਟੀਵੀ ਤੇ ਡਿਬੇਟਾਂ ਕਰੋਗੇ ਕਿਰਪਾ ਕਰਕੇ ਦੋ ਜਣੇ ਉਹਨੂੰ ਲੜਾ ਕੇ ਆਪ ਚੁੱਪ ਨਾ ਕਰ ਜਾਇਆ ਕਰੋ ਠੀਕ ਹੈ ਨਾ ਵੀ ਇਹਨੂੰ ਵੀ ਚੱਲਣ ਦੇ ਇਹਨੂੰ ਵੀ ਚੱਲਣ ਦੇ ਹੈ ਨਾ ਜੇ ਜੇ ਨਾਂ ਲੜੀ ਤੁਸਾਂ ਡਿਬੇਟ ਹੀ ਨਹੀਂ ਹੋਈ ਅਜੇ ਤੱਕ ਗੱਲ ਬਣੀ ਸੋ ਉਸ ਉਹਦੀ ਬਜਾਏ ਉਹਦੀ ਬਜਾਏ ਮਤਲਬ ਭਾਵੇਂ ਬਿਠਾਓ ਸਾਰਿਆਂ ਨੂੰ ਰਿਪਰੈਜ਼ੈਂਟਿਵ ਸਾਰੇ ਬਿਠਾਓ ਪਰ ਗੱਲ ਇਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਜਿਹੜਾ ਪੰਜਾਬੀ ਐਂਕਰ ਵੀ ਹੈ ਨਾ ਉਹ ਵੀ ਪੰਜਾਬ ਦਾ ਹੀ ਪਾਣੀ ਪੀਂਦਾ ਉਹ ਵੀ ਲੱਗੇ ਕਿ ਹਾਂ ਕਿ ਯਾਰ ਆਪਣੇ ਆਪਣੇ ਤੇ ਇੱਕ ਸੰਕਟ ਆਇਆ ਆਪਾਂ ਇਹਨੂੰ ਹੱਲ ਕਰੀਏ ਕੋਈ ਕਿਸੇ ਨੂੰ ਨੀਚੇ ਦਿਗਾਉਣ ਦੀ ਜਿੱਤਨ ਹਾਰਨ ਦੀ ਵਿੱਚ ਕੋਈ ਗੱਲ ਨਹੀਂ ਉਹ ਜਿੱਤਾਂ ਹਾਰਾਂ ਜਿਹੜੀਆਂ ਉਹ ਬਾਅਦ ਚ ਪੋਲੀਟਿਕਲੀ ਵੋਟਾਂ ਵੇਲੇ ਹੋ ਜਾਂਦੀਆਂ ਨੇ ਇੱਕ ਦੂਜੇ ਨਾਲ ਅਸੀਂ ਆ ਬਥੇਰਾ ਟੂ ਟੂ ਮੈਮੇ ਹੋ ਜਾਂਦੀਆਂ ਨੇ ਤਲਕੀਆਂ ਹੋ ਜਾਂਦੀਆਂ ਨੇ ਪਰ ਇਸ ਵੇਲੇ ਤਲਖੀ ਦੀ ਲੋੜ ਨਹੀਂ ਇਸ ਵੇਲੇ ਸਾਰਾ ਜਿਹੜਾ ਤੁਹਾਡੇ ਸਵਾਲ ਵੀ ਇਸ ਤਰ੍ਹਾਂ ਦੇ ਨੇ ਵੀ ਕਦੋਂ ਇਹਦੇ ਨਾਲ ਇਹ ਨਹੀਂ ਆਹ ਕਿਉਂ ਬੈਠਾ ਹੈ ਉਹ ਕਦੋਂ ਹਲੋ ਥੋੜੇ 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 ਖੰਮਰ ਰੱਖ ਲੈ ਇੱਕ ਇੱਕ ਮਿੰਟ ਕਲਾਸ ਕਲਾਸ ਹੀ ਇੱਕ ਇੱਕ ਸੈਕਿੰਡ ਮੈਂ ਸਰਪੰਦੇਰ